ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਕਹਾਣੀ ਸਾਂਝੀ ਕਰਨ ਜਾ ਰਹੀ ਹਾਂ ਜੋ ਤੁਹਾਡੇ ਦਿਲ ਨੂੰ ਛੂ ਜਾਵੇਗੀ। ਇੱਕ ਸ਼ਹਿਰ ਵਿੱਚ ਇੱਕ ਬਹੁਤ ਅਮੀਰ ਵਪਾਰੀ ਰਹਿੰਦਾ ਸੀ। ਉਸ ਦੇ ਕੋਲ ਹਰ ਕਿਸਮ ਦੀਆਂ ਸੁਵਿਧਾਵਾਂ ਸਨ। ਵੱਡਾ ਮਹਿਲ ਸੀ, ਮਹਿੰਗੀਆਂ ਗੱਡੀਆਂ ਸੀ, ਬੇਅੰਤ ਧਨ ਸੀ। ਪਰ ਫਿਰ ਵੀ ਉਹ ਹਰ ਵੇਲੇ ਚਿੰਤਾ ਵਿੱਚ ਡੁੱਬਿਆ ਰਹਿੰਦਾ। ਉਸ ਦੀ ਨੀਂਦ ਖੋ ਗਈ ਸੀ, ਮਨ ਸ਼ਾਂਤ ਨਹੀਂ ਸੀ। ਹਰ ਰੋਜ਼ ਸੋਚਦਾ, ਮੇਰੇ ਕੋਲ ਸਭ ਕੁਝ ਹੈ, ਪਰ ਦਿਲ ਵਿੱਚ ਖੁਸ਼ੀ ਨਹੀਂ। ਉਸੇ ਸ਼ਹਿਰ ਦੇ ਇੱਕ ਕੋਨੇ ਵਿੱਚ ਇੱਕ ਗਰੀਬ ਪਰ ਬਹੁਤ ਖੁਸ਼ਮਿਜ਼ਾਜ ਆਦਮੀ ਰਹਿੰਦਾ ਸੀ, ਜਿਸ ਦਾ ਨਾਮ ਸੀ ਗੁਰਮੀਤ। ਉਸ ਦਾ ਘਰ ਛੋਟਾ ਜਿਹਾ ਸੀ, ਰੋਜੀ ਰੋਟੀ ਵੀ ਮੁਸ਼ਕਲ ਨਾਲ ਚੱਲਦੀ ਸੀ, ਪਰ ਉਸ ਦੇ ਚਿਹਰੇ ਉੱਤੇ ਹਮੇਸ਼ਾ ਮਿੱਠੀ ਮੁਸ਼ ਮੁਸਕਾਨ ਤੇ ਅੱਖਾਂ ਵਿੱਚ ਚਮਕ ਰਹਿੰਦੀ ਸੀ। ਜੋ ਵੀ ਉਸ ਨੂੰ ਵੇਖਦਾ, ਕਹਿੰਦਾ, ਇਹ ਆਦਮੀ ਕਿੰਨਾ ਖੁਸ਼ ਹੈ, ਜਦ ਕਿ ਇਸ ਦੇ ਕੋਲ ਕੁਝ ਵੀ ਨਹੀਂ। ਇੱਕ ਦਿਨ ਅਮੀਰ ਵਪਾਰੀ ਨੇ ਗੁਰਮੀਤ ਨੂੰ ਬਾਜ਼ਾਰ ਵਿੱਚੋਂ ਮਿਲਿਆ। ਉਸਨੇ ਪੁੱਛਿਆ, ਤੇਰੇ ਕੋਲ ਨਾ ਧਨ ਹੈ, ਨਾ ਆਰਾਮ, ਫਿਰ ਵੀ ਤੂੰ ਇੰਨਾ ਖੁਸ਼ ਕਿਵੇਂ ਰਹਿੰਦਾ ਹੈ? ਮੈਨੂੰ ਆਪਣਾ ਰਾਜ਼ ਦੱਸ। ਗੁਰਮੀਤ ਨੇ ਹੱਸ ਕੇ ਜਵਾਬ ਦਿੱਤਾ, ਮੇਰਾ ਰਾਜ਼ ਸਿਰਫ਼ ਇੱਕ ਹੈ, ਰੱਬ ਨਾਲ ਪ੍ਰੇਮ। ਮੈਂ ਹਰ ਸਵੇਰੇ ਸਿਮਰਨ ਕਰਦਾ ਹਾਂ, ਗੁਰਬਾਣੀ ਸੁਣਦਾ ਹਾਂ ਤੇ ਦਿਨ ਭਰ ਵਾਹਿਗੁਰੂ ਦਾ ਨਾਮ ਜਪਦਾ ਹਾਂ। ਮੇਰਾ ਵਿਸ਼ਵਾਸ ਹੈ ਕਿ ਜਦ ਤੱਕ ਰੱਬ ਨਾਲ ਪਿਆਰ ਹੈ, ਤਦ ਤੱਕ ਕਿਸੇ ਵੀ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੋ ਸਕਦੀ ਤੁਹਾਨੂੰ। ਧਨ ਦੌਲਤ ਮਨੁੱਖ ਨੂੰ ਕੁਝ ਸਮੇਂ ਲਈ ਖੁਸ਼ ਕਰ ਸਕਦੀ ਹੈ, ਪਰ ਰੱਬ ਨਾਲ ਪਿਆਰ ਸਦਾ ਲਈ ਸੁੱਖ ਦਿੰਦਾ ਹੈ। ਇਹ ਸੁਣ ਕੇ ਵਪਾਰੀ ਦੇ ਦਿਲ ਵਿੱਚ ਹਲਚਲ ਮੱਚ ਗਈ। ਉਸਨੇ ਸੋਚਿਆ, ਸ਼ਾਇਦ ਅਸਲੀ ਖੁਸ਼ੀ ਰੱਬ ਨਾਲ ਪਿਆਰ ਵਿੱਚ ਹੈ, ਨਾ ਕਿ ਧਨ ਵਿੱਚ। ਉਸਨੇ ਫੈਸਲਾ ਕੀਤਾ ਕਿ ਗੁਰਮੀਤ ਦੇ ਨਾਲ ਗੁਰਦੁਆਰੇ ਜਾਏਗਾ। ਜਦ ਉਹ ਪਹਿਲੀ ਵਾਰ ਗੁਰਦੁਆਰੇ ਗਿਆ, ਅਰਦਾਸ ਸੁਣੀ, ਕੀਰਤਨ ਦੇ ਮਿੱਠੇ ਸੁਰ ਸੁਣੇ, ਉਸ ਦਾ ਦਿਲ ਭਾਵਨਾਵਾਂ ਨਾਲ ਭਰ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਮਹਿਸੂਸ ਕੀਤਾ ਕਿ ਅਸਲੀ ਸ਼ਾਂਤੀ ਤਾਂ ਇੱਥੇ ਹੈ, ਰੱਬ ਦੇ ਦਰ 'ਤੇ। ਉਸ ਉਸ ਦਿਨ ਤੋਂ ਵਪਾਰੀ ਨੇ ਆਪਣੀ ਜ਼ਿੰਦਗੀ ਬਦਲ ਲਈ। ਉਹ ਧਨ ਦੇ ਅਹੰਕਾਰ ਤੋਂ ਦੂਰ ਹੋ ਗਿਆ, ਹਰ ਰੋਜ਼ ਸਿਮਰਨ ਕਰਨ ਲੱਗ ਪਿਆ। ਹੌਲੀ-ਹੌਲੀ ਉਸ ਨੂੰ ਵੀ ਉਹ ਸ਼ਾਂਤੀ ਮਿਲਣੀ ਸ਼ੁਰੂ ਹੋ ਗਈ ਜੋ ਗੁਰਮੀਤ ਦੇ ਚਿਹਰੇ 'ਤੇ ਸੀ।
ਵਕਤ ਬੀਤਿਆ, ਹੁਣ ਲੋਕ ਵਪਾਰੀ ਨੂੰ ਵੀ ਕਹਿਣ ਲੱਗੇ, "ਪਹਿਲਾਂ ਤੂੰ ਚਿੰਤਾ ਵਿੱਚ ਡੁੱਬਿਆ ਰਹਿੰਦਾ ਸੀ, ਪਰ ਹੁਣ ਤੇਰੇ ਚਿਹਰੇ 'ਤੇ ਨੂਰ ਹੈ। ਇਹ ਬਦਲਾਅ ਕਿਵੇਂ ਆਇਆ?" ਉਹ ਹੱਸ ਕੇ ਕਹਿੰਦਾ, "ਇਹ ਸਭ ਰੱਬ ਦੇ ਪਿਆਰ ਦਾ ਕਮਾਲ ਹੈ। ਅਸਲੀ ਦੌਲਤ ਸੋਨਾ-ਚਾਂਦੀ ਨਹੀਂ, ਰੱਬ ਨਾਲ ਪਿਆਰ ਹੈ।" ਸਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ? ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਧਨ ਦੌਲਤ ਨਾਲ ਸਰੀਰ ਨੂੰ ਆਰਾਮ ਮਿਲ ਸਕਦਾ ਹੈ, ਪਰ ਦਿਲ ਦੀ ਸ਼ਾਂਤੀ ਸਿਰਫ਼ ਰੱਬ ਨਾਲ ਪਿਆਰ ਕਰਨ 'ਤੇ ਹੀ ਮਿਲਦੀ ਹੈ। ਜੋ ਮਨੁੱਖ ਰੱਬ ਨਾਲ ਜੁੜਦਾ ਹੈ, ਉਹ ਅਸਲੀ ਦੌਲਤਮੰਦ ਹੁੰਦਾ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। Thank you so much video ਨੂੰ ਅੰਤ ਤੱਕ ਸੁਣਨ ਲਈ।